ਬਾਹਲਾ ਹੀ ਪੱਕਾ ਡਰਾਈਵਰ ਹੈ। ਹਾਏ ਓਏ, ਕਿਤੇ ਉਹ ਐ ਨਾ ਕਹਿ ਦੇ ਵੀ ਜੀਜਾ ਜੀ ਮੈਨੂੰ ਨਾਲ ਹੀ ਲੈ ਜਾ। ਜੇ ਉਹ ਆਉਣ ਨੂੰ ਤਿਆਰ ਹੋ ਗਈ, ਫਿਰ ਮੈਂ ਕੀ ਕਰੂੰਗਾ? ਹਾਂ, ਫਿਰ ਮੈਂ ਐ ਕਰੂੰਗਾ, ਇਹਨੂੰ ਦਊਂਗਾ ਨਹਿਰ 'ਚ ਧੱਕਾ, ਉਹਨੂੰ ਬਿਠਾ ਕੇ ਕੈਰੀਅਰ ਤੇ ਜਦੋਂ ਮੈਂ ਪਿੰਡ ਵਿੱਚ ਦੀ ਦਿੱਤਾ ਗੇੜਾ, ਲੋਕ ਕਹਿਣਗੇ ਪੂਰਿਆ ਤੂੰ ਤਾਂ ਕਮਾਲ ਹੀ ਕਰਤਾ ਓਏ।
ਵੇ ਤੇਰੇ ਪੱਲੇ ਕੱਲੇ ਗੇੜੇ ਹੀ ਰਹਿ ਜਾਣੇ ਆ। ਉਹਨੇ ਮੇਰੇ ਵਾਂਗੂ ਕੰਮ ਨਹੀਂ ਕਰਨਾ, ਨਾ ਉਹਨੇ ਮੱਝਾਂ ਦੀਆਂ ਧਾਰਾਂ ਕੱਢਣੀਆਂ ਨੇ।
ਓਏ ਨਾ ਕਰੇ ਕੰਮ, ਮੈਂ ਤਾਂ ਜਦੋਂ ਮੇਰੀ ਸਾਲੀ ਆ ਗਈ ਨਾ, ਸਾਰੀਆਂ ਮੱਝਾਂ ਹੀ ਵੇਚ ਦੂੰਗਾ।
ਮੇਰੀ ਇੱਕ ਗੱਲ ਸੁਣ ਲੈ, ਆਉਂਦੇ ਹੋਏ ਮੈਂ ਨਹਿਰ ਵਾਲੇ ਰਸਤੇ ਨਹੀਂ ਆਉਣਾ, ਆਪਾਂ ਉਹ ਪੱਕੇ ਰਾਹ ਥਾਣੀ ਆਵਾਂਗੇ। ਤੇਰਾ ਕੀ ਪਤਾ ਬੂਝੜ ਦਾ, ਆਉਂਦਾ ਹੋਇਆ ਮੈਨੂੰ ਸੱਚੀ ਨਹਿਰ 'ਚ ਧੱਕਾ ਦੇ ਦੇਵੇ। ਨਾਲੇ ਤੇਰੀ ਸਾਲੀ ਦਾ ਪਤਾ ਨਹੀਂ ਆਵੇ ਕਿ ਨਾ ਆਵੇ, ਤੇਰਾ ਸਾਲਾ ਆਪਣੇ ਨਾਲ ਜ਼ਰੂਰ ਆਊਗਾ।
ਓਏ ਹੁਣ ਉਹ ਮਲੰਗ ਨੇ ਕੀ ਕਰਨ ਆਉਣਾ ਆਪਣੇ ਨਾਲ?
ਓਏ ਉਹਨੂੰ ਪਿੰਡੋਂ ਟਾਇਰ ਹੀ ਨਹੀਂ ਮਿਲਿਆ, ਤਾਂ ਕਰਕੇ ਉਹਨੇ ਆਪਣੇ ਕੋਲੋਂ ਲੈ ਕੇ ਆਉਣਾ ਹੈ।
ਨਾ, ਉਹ ਨਹੀਂ ਆ ਸਕਦਾ ਆਪਣੇ ਨਾਲ, ਮੇਰੀ ਗੱਡੀ 'ਚ ਜਗ੍ਹਾ ਨਹੀਂ ਹੈਗੀ।
ਤੇ ਬੁੱਝੜਾ, ਜਦੋਂ ਮੇਰੀ ਭੈਣ ਨੂੰ ਬਹਾਉਣਾ ਸੀ, ਉਦੋਂ ਜਗ੍ਹਾ ਕਿੱਥੋਂ ਆਉਣੀ ਸੀ?
ਓਏ ਉਹਨੇ ਤਾਂ ਤੇਰੇ ਵਾਲੀ ਜਗ੍ਹਾ ਤੇ ਬਹਿਣਾ ਸੀ।
ਤੇ ਮੈਂ ਕਿੱਧਰ ਜਾਂਦੀ?
ਓਏ ਉਹੀ ਤਾਂ ਦੱਸੀ ਜਾਂਦਾ, ਤੂੰ ਜਾਏਂਗੀ ਨਹਿਰ 'ਚ। ਸਾਲੀ ਨੂੰ ਤਾਂ ਲੈ ਕੇ ਆਉਂਗਾ।